ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਪੰਜਾਬੀ ਵਿਊਅਰਸ਼ਿਪ। ਅੱਜ ਦੀ ਜਿਹੜੀ ਆਹ ਖਬਰ ਆ, ਬੜੀ ਮਹੱਤਵਪੂਰਨ ਖਬਰ ਆ। ਤੁਸੀਂ ਦੇਖ ਵੀ ਸਕਦੇ ਹੋ ਕਿ ਪਿੱਛੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਟਵੀਟ ਲੱਗਿਆ ਹੋਇਆ। ਇਹ ਜਿਹੜਾ ਟਵੀਟ ਹੈ, ਇਹ ਟਵੀਟ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬੀਤੇ ਕੱਲ ਰਾਤ ਕੀਤਾ। ਰਾਤ ਵੀ ਨਹੀਂ, ਤੁਸੀਂ ਐਂ ਕਹਿ ਲਓ ਕਿ ਸ਼ਾਮ ਜੇ ਨੂੰ ਟਵੀਟ ਕੀਤਾ ਉਹਨਾਂ ਨੇ। ਤੇ ਇਸ ਟਵੀਟ ਦੇ ਵਿੱਚ ਕੀ ਲਿਖਦੇ ਨੇ ਮੁੱਖ ਮੰਤਰੀ ਭਗਵੰਤ ਮਾਨ? ਮੁੱਖ ਮੰਤਰੀ ਕਹਿੰਦੇ ਨੇ ਕਿ ਰਾਜਸਥਾਨ ਨੇ ਪੰਜਾਬ ਦੇ ਕੋਟੇ ਦੇ ਵਿੱਚੋਂ ਪੰਜਾਬ ਦੇ ਕੋਲੋਂ ਪੰਜਾਬ ਦਾ ਪਾਣੀ ਮੰਗਿਆ। ਪਾਣੀ ਇਸ ਕਰਕੇ ਮੰਗਿਆ ਕਿ ਆਪਾਂ ਨੂੰ ਪਤਾ ਜੰਗ ਦਾ ਮਾਹੌਲ ਬਣਿਆ ਹੋਇਆ ਤੇ ਜਿਹੜੀ ਫੌਜ ਤਾਇਨਾਤ ਕੀਤੀ ਗਈ ਆ ਰਾਜਸਥਾਨ ਦੇ ਵਿੱਚ, ਫੌਜ ਨੂੰ ਪਾਣੀ ਦੀ ਲੋੜ ਆ। ਇਸ ਕਰਕੇ ਰਾਜਸਥਾਨ ਨੇ ਪੰਜਾਬ ਨੂੰ ਕਿਹਾ ਕਿ ਤੁਸੀਂ ਆਪਣੇ ਵਾਧੂ ਕੋਟੇ ਦੇ ਵਿੱਚੋਂ ਸਾਨੂੰ ਪਾਣੀ ਦਿਓ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਕਹਿਣਾ ਕਿ ਅਸੀਂ ਰਾਜਸਥਾਨ ਨੂੰ ਪੰਜਾਬ ਦੇ ਵਾਧੂ ਕੋਟੇ ਦਾ ਜਿਹੜਾ ਪਾਣੀ ਹੈ, ਉਹ ਪਾਣੀ ਅਸੀਂ ਰਾਜਸਥਾਨ ਨੂੰ ਛੱਡ ਰਹੇ ਹਾਂ, ਕਿਉਂਕਿ ਦੇਸ਼ ਦੇ ਵਿੱਚ ਜੰਗੀ ਮਾਹੌਲ ਹੈ ਇੱਕ, ਤੇ ਇਹੋ ਜਿਹੇ ਸਮੇਂ ਦੇ ਵਿੱਚ ਪਾਣੀ ਤਾਂ ਕੀ, ਜੇਕਰ ਸਾਨੂੰ ਖੂਨ ਵੀ ਵਹਾਉਣਾ ਪਵੇ, ਖੂਨ ਵੀ ਦੇਣਾ ਪਵੇ, ਤਾਂ ਵੀ ਪੰਜਾਬ ਕਦੇ ਪਿੱਛੇ ਨਹੀਂ ਹਟੂਗਾ, ਤਾਂ ਵੀ ਅਸੀਂ ਕਦੇ ਪਿੱਛੇ ਨਹੀਂ ਹਟਾਂਗੇ। ਸੋ ਇੱਕ ਬੜੀ ਲੇਟੈਸਟ ਇਨਫੋਰਮੇਸ਼ਨ ਹੈ, ਇਹ ਬੜੀ ਅਹਿਮ ਜਾਣਕਾਰੀ ਹੈ ਕਿ ਰਾਜਸਥਾਨ ਨੇ ਪੰਜਾਬ ਨੂੰ ਅਪੀਲ ਕੀਤੀ ਕਿ ਤੁਸੀਂ ਸਾਨੂੰ ਵਾਧੂ ਜਿਹੜਾ ਕੋਟਾ ਪੰਜਾਬ ਦਾ, ਉਸ ਕੋਟੇ ਦੇ ਵਿੱਚੋਂ ਰਾਜਸਥਾਨ ਨੂੰ ਪਾਣੀ ਦਿੱਤਾ ਜਾਵੇ, ਕਿਉਂਕਿ ਰਾਜਸਥਾਨ ਦੇ ਵਿੱਚ ਫੌਜ ਦੀ ਤਾਇਨਾਤੀ ਆ, ਫੌਜ ਤਾਇਨਾਤ ਆ ਰਾਜਸਥਾਨ ਦੇ ਵਿੱਚ, ਇਸ ਕਰਕੇ ਫੌਜ ਨੂੰ ਪਾਣੀ ਦੀ ਜ਼ਰੂਰਤ ਆ। ਤਾਂ ਪੰਜਾਬ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਤੁਰੰਤ ਹਾਂ ਕਰਤੀ ਕਿ ਅਸੀਂ ਪਾਣੀ ਦੇਣ ਦੇ ਲਈ ਤਿਆਰ ਆ। ਇਹੋ ਜਿਹੇ ਮਾਹੌਲ ਦੇ ਵਿੱਚ ਪਾਣੀ ਕੀ, ਅਸੀਂ ਤਾਂ ਖੂਨ ਵੀ ਦੇਣ ਦੇ ਲਈ ਤਿਆਰ ਆ। ਦੂਜੇ ਪਾਸੇ ਬੀਬੀਐਮਬੀ ਵਾਲਾ ਮਾਮਲਾ ਵੀ ਚੱਲ ਰਿਹਾ। ਹਾਲਾਂਕਿ ਬੀਬੀਐਮਬੀ ਵਾਲਾ ਮਾਮਲਾ ਲਗਾਤਾਰ ਚਰਚਾ ਦੇ ਵਿੱਚ ਹੈ। ਅੱਜ ਵੀ ਕਈ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ ਹੋਈਆਂ ਨੇ ਕਿ ਬੀਬੀਐਮਬੀ ਪੱਬਾਂ ਭਾਰ ਹੈ ਹਰਿਆਣਾ ਨੂੰ ਪਾਣੀ ਛੱਡਣ ਦੇ ਲਈ, ਪਰ ਉਹ ਹੋਰ ਟੌਪਿਕ ਹੈ, ਆਪਾਂ ਉਸ ਨੂੰ ਅਗਲੀ ਵੀਡੀਓ ਦੇ ਵਿੱਚ ਕਵਰ ਕਰਾਂਗੇ। ਇੱਕ ਛੋਟੀ ਜਿਹੀ ਜਾਣਕਾਰੀ ਸੀ ਜਿਹੜੀ ਜਾਣਕਾਰੀ ਮੈਂ ਤੁਹਾਡੇ ਤੱਕ ਲੈ ਕੇ ਆਉਣਾ ਚਾਹੁੰਦਾ ਸੀ ਕਿ ਰਾਜਸਥਾਨ ਨੇ ਪਾਣੀ ਮੰਗਿਆ ਸੀ ਪੰਜਾਬ ਸਰਕਾਰ ਤੋਂ ਕਿ ਆਪਣੇ ਵਾਧੂ ਕੋਟੇ ਦੇ ਵਿੱਚੋਂ ਪਾਣੀ ਛੱਡ ਦਿਓ। ਜਿਹੜਾ ਉਹ ਪਾਣੀ ਹੈ, ਉਹ ਪਾਣੀ ਰਾਜਸਥਾਨ ਨੂੰ ਪੰਜਾਬ ਸਰਕਾਰ ਨੇ ਛੱਡਤਾ।